ਮੇਰਾ ਨਾਮ ਕਾਜਲਾ ਪਿੰਡ ਬਾਜਾਵਾ ਪਿੰਡ ਬਾਜਾ ਦੇ ਅਸੀਂ ਰਹਿਣ ਵਾਲੇ ਆ ਗਿਆਂ ਸੁਲਤਾਨਪੁਰ ਤਹਿਸੀਲ ਜ਼ਿਲ੍ਹਾ ਕਪੂਰਥਲਾ ਤੇ ਅਸੀਂ ਕਹਿਣਾ ਚਾਹੁੰਦੇ ਆ ਕਿ ਮੇਰਾ ਭਰਾ ਵਾ ਬਲਵਿੰਦਰ ਸਿੰਘ ਅਸੀਂ ਅਮਰੀਕਾ ਭੇਜਿਆ ਸੀ ਉਹਨਾਂ ਨੂੰ ਏਜੰਟ ਬਲਵਿੰਦਰ ਸਿੰਘ सोनू ਸਿੰਘ ਮਲਕੀਤ ਸਿੰਘ ਤੇ ਪਰਪਾਜਨ ਸਿੰਘ ਇਹਨਾਂ ਨੇ ਏਜੰਟ ਸਾਡੇ ਹੀ ਤੇ ਭਰਾ ਮੇਰੇ ਨੂੰ ਅਮਰੀਕਾ ਭੇਜਿਆ ਕਿ ਅਸੀਂ ਤੁਹਾਨੂੰ ਡਾਇਰੈਕਟ ਭੇਜਾਂਗੇ ਫਲਾਈਟ ਟੂ ਫਲਾਈਟ ਉਹਨਾਂ ਸਨ ਕੋਲੰਬੀਆ ਦੇ ਰਸਤੇ ਵਿੱਚ ਡੌਂਕਰਾਂ ਦੇ ਹਵਾਲੇ ਕਰਤਾ ਤੇ ਸਾਲ ਹੋ ਗਿਆ ਭੇਜੇ ਨੂੰ ਨਾ ਸਾਡੀ ਗੱਲਬਾਤ ਪੰਜ ਮਹੀਨੇ ਤੋਂ ਸਾਡੀ ਗੱਲਬਾਤ ਨਹੀਂ ਹੋਈ ਭਰਾ ਮੇਰੇ ਨਾਲ ਕੋਈ ਗੱਲਬਾਤ ਨਹੀਂ ਹੋਈ ਨਾ ਕੰਟੈਕਟ ਨੰਬਰ ਏਜੰਟ ਸਾਡਾ ਨਾਂ ਤਾਂ ਫੋਨ ਚੁੱਕਦੇ ਨਾ ਸਾਡੇ ਨਾਲ ਗੱਲਬਾਤ ਕਰਾਉਂਦੇ ਤੇ ਸਾਡੇ ਕੋਲ ਪੈਸਾ ਲੈ ਗਏ ਸਾਰੇ ਹੀ ਘਰ ਵੇਚਤਾ ਜਮੀਨ ਵੇਚਤੀ ਸਾਰਾ ਕੁਝ ਵੇਚਤਾ ਵੀ ਅੱਜ ਹੀ ਪੈਸੇ ਫੜ ਕੇ ਅਸੀਂ ਦਿੱਤੇ ਜਿੱਦਾਂ ਵੀ ਹੋਏ ਤੇ ਏਜੰਟ ਸਾਡੇ ਨਾਲ ਹੁਣ ਗੱਲਬਾਤ ਨਹੀਂ ਕਰਦੇ ਅਸੀਂ ਇੱਥੇ ਫਿਰ ਆਏ ਬਾਬਾ ਜੀ ਦੇ ਸ਼ਰਨ ਵਿੱਚ ਤੇ ਹੁਣ ਬਾਬਾ ਜੀ ਨੇ ਸਾਨੂੰ ਪ੍ਰੋਤਸਾ ਦਿੱਤਾ ਕਿ ਅਸੀਂ ਮੁੰਡੇ ਨੂੰ ਵਾਪਸ ਮੰਗਾ ਲਾਂਗੇ ਪੀਜੈਂਟਾਂ ਦੇ ਨਾਲ ਕਿੰਨੇ ਰੁਪਏ ਚ ਗੱਲ ਹੋਈ ਸੀ ਕਿੱਥੇ ਜਾਣਾ ਦਾ ਤੈਅ ਹੋਇਆ ਸੀ ਤੇ ਕਿੰਨੇ ਪੇਮੈਂਟ ਹੁਣ ਦੇ ਚੁਕੇ ਸਾਡੇ 32 ਲੱਖ ਚ ਗੱਲ ਹੋਈ ਸੀ ਐਸੀ ਟੋਟਲ 28 ਲੱਖ ਰੁਪਇਆ ਦੇ ਚੁਕੇ ਆ ਇਹਨਾਂ ਨੂੰ ਅਮਰੀਕਾ ਦਾ ਅਮਰੀਕਾ ਭੇਜਣਾ ਸੀ ਹਾਂਜੀ ਇਥੋਂ ਕਦੋਂ ਰਵਾਨਾ ਹੁੰਦਾ ਸਾਲ ਹੋ ਗਿਆ ਰਵਾਨਾ ਹੋਏ ਨਹੀਂ ਉਹਨਾਂ ਨੂੰ ਤੇ ਬਾਅਦ ਚ ਸਾਡੇ 5 ਮਹੀਨੇ ਤੱਕ ਸਾਡੀ ਗੱਲਬਾਤ ਤੇ ਕੋਈ ਕੰਟੈਕਟ ਨਹੀਂ ਹੋਇਆ ਨਾ ਕੋਈ ਗੱਲਬਾਤ ਸਾਡੀ ਗੱਲਬਾਤ ਹੋਈ ਬਸ ਮੈਸੇਜ ਮੈਸੇਜ ਭੇਜ ਦਿੰਦੇ ਸੀ ਹਾਂਜੀ ਠੀਕ ਵਾ ਠੀਕ ਵਾ ਠੀਕ ਕਿਸੇ ਹੋਰ ਦੀ ਰਿਪੋਰਟ ਪਾ ਦਿੰਦਾ ਸੀ ਕਿਸੇ ਹੋਰ ਦੀ ਵੀਡੀਓ ਬਣਾ ਕੇ ਪਿਛੇ ਆਪ ਸੈਂਡ ਕਰ ਦਿੰਦੇ ਸੀ ਕਿ ਹਾਂਜੀ ਠੀਕ ਆ ਮੁੰਡਾ ਠੀਕ ਆ ਠੀਕ ਆ ਨਹੀਂ ਸਾਡੀ ਗੱਲਬਾਤ ਕਰਵਾ ਤੁਸੀਂ ਗੱਲ ਕਰਾਓ ਫਿਰ ਅਸੀਂ ਮੰਨਦੇ ਹਾਂਜੀ ਠੀਕ ਆ ਜਦੋਂ ਤੁਹਾਡੀ ਗੱਲਬਾਤ ਨਹੀਂ ਕਰਾਉਂਦੀ ਅਸੀਂ ਕਿਦਾਂ ਮੰਨ ਲਈ ਠੀਕ ਹੈਗਾ ਜਾਂ ਨਹੀਂ ਬਾਅਦ ਚ ਸਾਨੂੰ ਕੋਈ ਗੱਲਬਾਤ ਨਹੀਂ ਹੋਈ ਫਿਰ ਸਾਲ ਚ ਸਾਨੂੰ ਫੋਨ ਆਇਆ ਰਾਤ 11 ਵਜੇ ਆਇਆ ਤੇ ਇੰਨਾ ਭਰਾ ਮੇਰੇ ਦਾ ਕੇ ਇਦਾਂ ਮੈਂ ਠੀਕ ਨਹੀਂ ਹੈਗਾ ਬਹੁਤ ਕੰਮ ਹੈ ਬਚ ਗਿਆ ਮੈਂ ਮਰ ਚ ਲਿਆ ਸੀ ਕਿਉਂਕਿ ਮੈਨੂੰ ਇਹਨਾਂ ਨੇ ਮਾਰਤਾ ਸੀ ਤੇ ਮੈਂ ਰਾਤ ਰਾਤ ਉੱਠ ਕੇ ਭੱਜ ਕੇ ਆ ਗਿਆ ਗੋਲੀ ਦਾ ਆਰਡਰ ਹੈਗਾ ਸੀ ਇਹਨਾਂ ਨੂੰ ਵੀ ਤੇ ਇਹਨਾਂ ਤੇ ਗੋਲੀ ਵੀ ਦਾ ਰੱਖਦਾ ਸੀ ਆਰਡਰ ਕਰਦਾ ਸੀ ਇਹਨਾਂ ਨੂੰ ਤੇ ਉਹ ਮਾਲਕ ਨੇ ਜਿੱਦਾਂ ਠੀਕ ਆ ਉਥੋਂ ਭੱਜ ਉੱਠਿਆ ਠੀਕ ਹੋ ਗਿਆ ਉਥੋਂ ਭੱਜ ਕੇ ਆਏ ਫਿਰ ਸਾਡੀ ਗੱਲਬਾਤ ਹੋਈ ਤੇ ਕਹਿੰਦੇ ਮੇਰੇ ਨਾਲ ਏਜੰਟ ਨੇ ਘਰ ਜਾਓ ਤੁਸੀਂ ਏਜੰਟ ਘਰ ਅਸੀਂ ਜਾਣੇ ਸੀ ਗਏ ਅਸੀਂ ਰਾਤ 11 ਵਜੇ ਫਿਰ ਏਜੰਟ ਉਹਨਾਂ ਦੇ ਘਰ ਨਹੀਂ ਹੈਗਾ ਸੀ ਉਹਨਾਂ ਦੀ ਫੈਮਿਲੀ ਸੀ ਫੈਮਿਲੀ ਨਾਲ ਸਾਡੀ ਗੱਲਬਾਤ ਰਹੀ ਐਂ ਤਾਂ ਤੁਸੀਂ ਕੀ ਗੱਲ ਹੋਈ ਸਾਡੇ ਮੁੰਡੇ ਨਾਲ ਕਿਉਂ ਮਾਰਾ ਕੀਤਾ ਸੀ ਤੁਹਾਡੇ ਨਾਲ ਕਿਉਂ ਮਾਰਾ ਕੀਤਾ ਸੀ ਤੇ ਉਹਨਾਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਸੁਣੀ ਕਹਿੰਦੇ ਹੋਏ ਜੰਟ ਸਾਨੂੰ ਉਹਨਾਂ ਨੂੰ ਪਤਾ ਹੈਗਾ ਅਸੀਂ ਤੁਹਾਡੇ ਨਾਲ ਕੁਝ ਵੀ ਨਹੀਂ ਹੈਲਪ ਨਹੀਂ ਕਰ ਸਕਦੇ ਮੈਂ ਤੁਸੀਂ ਫੈਮਿਲੀ ਸੀ ਤੁਸੀਂ ਵੀ ਤੁਹਾਨੂੰ ਪਤਾ ਹੈਗਾ ਏਜੰਟ ਵਾ ਤੁਹਾਨੂੰ ਪਤਾ ਕਿੱਥੇ ਆ ਕਿੱਥੇ ਨਹੀਂ ਆ ਨਾ ਸਾਡਾ ਫੋਨ ਚੱਕਦਾ ਅਸੀਂ ਫਿਰ ਘਰ ਆ ਗਏ ਸਾਡੇ ਨਾਲ ਕੋਈ ਗੱਲਬਾਤ ਨਹੀਂ ਸੁਣਦੇ ਕੁਝ ਨਹੀਂ ਨਾ ਏਜੰਟ ਨੇ ਸਾਡਾ ਫੋਨ ਹੀ ਨਹੀਂ ਚੁੱਕਣਾ ਫਿਰ ਅੰਕਲ ਜੀ ਨੇ ਸਾਡੇ ਨਾਲ ਜਿਨ੍ਹਾਂ ਨੇ ਧੰਨਵਾਦ ਅਸੀਂ ਉਹਨਾਂ ਦਾ ਕਰਦੇ ਆ ਜਿਹੜੇ ਸਾਨੂੰ ਇੱਥੇ ਲੈ ਕੇ ਆਏ ਅਸੀਂ ਇੰਨਾ ਸ਼ਰਮ ਬਾਬਾ ਜੀ ਦੇ ਸ਼ਰਨ ਪਾਏ ਅਸੀਂ ਇਸਨੂੰ ਮੇਰੀ ਦਿੱਤੀ ਕਿ ਮੁੰਡਾ ਵਾਪਸ ਬੰਗਾ ਲਾਂਗੇ ਰੋਜੂ ਦਾ ਸਾਰਾ ਡਾਕਟਰਾਂ ਵੱਲੋਂ ਇੱਕ ਵੀਡੀਓ ਤੁਸੀਂ ਸੰਭਾਈ ਹਾਂਜੀ ਹਾਂਜੀ ਕੀ ਸੀ ਉਹ ਵੀਡੀਓ ਵਿੱਚ ਨਾਲ ਮੁੰਡੇ ਸੀ ਇਹਦੇ ਨਾਲ ਇਹਨਾਂ ਨਾਲ ਵੀਰ ਮੇਰੇ ਨਾਲ ਵੀ ਇਹੀ ਹਾਲਤ ਹੋਈ ਜੋ ਵੀਰ ਨਾਲ ਹੋ ਰਹੀ ਆ ਇਦਾਂ ਉਹਨਾਂ ਨਾਲ ਹੀ ਕਿੱਥੇ ਇਕੱਠੇ ਨਾਲ ਹੈਗੇ ਸੀ ਉਹ ਮੁੰਡੇ ਤਾਂ ਮਰ ਗਏ ਹਾਂਜੀ ਪਲੇਟ ਮਾਰੇ ਗਏ ਹਾਂਜੀ ਟੌਰਚਰ ਬਹੁ ਕਰਦੇ ਰਹੇ ਇਦਾਂ ਫਿਰ ਉਹ ਮੁੰਡਿਆਂ ਨਾਲ ਡੈਥ ਹੋ ਗਈ ਮੁੰਡਿਆਂ ਨੂੰ ਮਾਰ ਕੇ ਸੁੱਟਦਾ ਇੰਨ ਨੂੰ ਜਿੱਦਾਂ ਅਗਲੇ ਦਿਨ ਇੰਨਾ ਨਾਲ ਵੀ ਇਦਾਂ ਆਉਣਾ ਸੀ ਕੋਲੀ ਜੱਜਦਰ ਮਾਰਨੀ ਸੀ ਉਹ ਦਿਨ ਹੀ ਫਿਰ ਭੱਜ ਕੇ ਚਲ ਗਿਆ ਇਦਾਂ ਬਾਹਰ ਹੋ ਗਿਆ ਕਿੰਨਾ ਕੀ ਕਰਨਾ ਚਾਹੁੰਦੇ ਸਾਡੀ ਇਹ ਹੀ ਮੰਗ ਆ ਕਿ ਬਾਬਾ ਜੀ ਨੇ ਸਾਨੂੰ ਮਹੀਨ ਦਿੱਤੀ ਆ ਵਾਪਸ ਤਾਂ ਆ ਜਾਣਾ ਬਾਬਾ ਜੀ ਤੇ ਬਹੁਤ ਭਰੋਸਾ ਹੈਗਾ ਧੰਨਵਾਦ ਅਸੀਂ ਕਰਦੇ ਆ ਤੇ ਸਾਡੀ ਕਾਰਵਾਈ ਕੀਤੀ ਜਾਏ ਏਜੰਟਾਂ ਤੇ ਏਜੰਟਾਂ ਤੇ ਜਿੰਨੀ ਸਖਤ ਕਾਰਵਾਈ ਹੋਏ ਕਾਰਵਾਈ ਕਰੀ ਜਾਏ ਏਜੰਟਾਂ ਤੇ ਜਿਹੜਾ ਸਾਰਾ ਤਸ਼ੱਦਦ ਹੋਈ ਆ ਉਹ ਕਿਹੜੀ ਜਗ੍ਹਾ ਤੇ ਕਲੰਬੀਆ ਚ ਕਲੰਬੀਆ ਚ ਬੈਠੇ ਹਾਂ ਜੀ ਕਲੰਬੀਆ ਚ ਹੋਇਆ ਸਾਰਾ ਕੁਝ ਆਈ ਕਰਦੇ ਜਿਵੇਂ ਕਿ ਤੁਹਾਨੂੰ ਪਹਿਲਾਂ ਪਤਾ ਹੀ ਹੈ ਕਿ ਸਾਡੇ ਨੌਜਵਾਨ ਵਿਦੇਸ਼ੇ ਜਾਣ ਦੀ ਹੌਟ ਦੇ ਵਿੱਚ ਲਗਾਤਾਰ ਵੱਖ-ਵੱਖ ਮੁਲਕਾਂ 'ਚ ਫਸ ਜਾਂਦੇ ਆ ਜੰਗਲਾਂ 'ਚ ਫਸ ਜਾਂਦੇ ਆ ਨਿਯਾਜ ਫਾਇਦਾ ਉਹਨਾਂ ਦਾ ਸਾਡੇ ਜਿਹੜੇ ਇੱਥੇ ਏਜੰਟ ਅਠਾਉਂਦੇ ਆ ਤੇ ਜਿੱਥੇ ਕਈ ਜਿਹੜੇ ਨੌਜਵਾਨ ਆਉਂ ਰਾਹ ਦੇ ਵਿੱਚ ਮੌਤ ਦੇ ਘਾਟ ਵੀ ਉਤਾਰੇ ਜਾਂਦੇ ਆ ਤੇ ਕਈ ਨੌਜਵਾਨ ਜਿਹੜੇ ਹੈਗੇ ਤਸੀਹੇ ਚੰਕੇ ਆ ਵਾਪਸ ਵੀ ਮੁੜਦੇ ਆ ਪਰ ਲਗਾਤਾਰ ਜਿਹੜੀ ਬਾਹਰ ਜਾਣ ਦੀ ਹੋੜ ਆ ਇਹਨੇ ਬਹੁਤ ਘਰ ਜਿਹੜੇ ਹੈਗੇ ਬਰਬਾਦ ਕੀਤੇ ਆ ਇੱਕ ਜਿਹੀ ਲਾਈ ਤੋਂ ਮਗਰੋਂ ਜਿਹੜੀ ਹੈ ਸਾਨੂੰ ਇੱਕ ਜਿਹੜਾ ਹੈ ਮੁੰਡਾ ਗੁਲਵਿੰਦਰ ਸਿੰਘ ਜਿਹੜਾ ਕਕੂਰਸਲੇ ਦਾ ਰਹਿਣ ਵਾਲਾ ਜਿਹੜਾ ਕੋਲੰਬੀਆ ਦੇ ਜੰਗਲਾਂ ਦੇ ਵਿੱਚ ਤਕਰੀਬਨ 5 ਮਹੀਨੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਤੇ ਉਹਦੇ ਜਿਹੜੇ ਤਿੰਨ ਸਾਥੀ ਸੀਗੇ ਉਹਨਾਂ ਨੂੰ ਅਕਾਇਤਸੀਹੇ ਦੇ ਕੇ ਉਹਨਾਂ ਦੇ ਉੱਤੇ ਤੱਤੇ ਕਰਕੇ ਰਾਡ ਲਾਉਂਦੇ ਰਹੇ ਉਹਨਾਂ ਦੇ ਉੱਤੇ ਪਲਾਸਟਿਕ ਦਾ ਮੂਮ ਢਾਲ ਕੇ ਪਾਉਂਦੇ ਰਹੇ ਤੇ ਕਿਸੇ ਤਰੀਕੇ ਦੇ ਨਾਲ ਜਿਹੜਾ ਬਲਵਿੰਦਰ ਸਿੰਘ ਇਉਂ ਤੋਂ ਭਜਨ ਵਿੱਚ ਸਫਲ ਹੋ ਗਿਆ ਜਿਹਨੇ ਸਾਡੇ ਨਾਲ ਸੰਪਰਕ ਕੀਤਾ ਹੁਣ ਉਹਨੂੰ ਵੈਸੇ ਪਾਸਪੋਰਟ ਜਿਹੜਾ ਹੈਗਾ ਵਾਈਟ ਪਾਸਪੋਰਟ ਉਹਨੂੰ ਮਿਲ ਗਿਆ ਬੈਸੀ ਨੇ ਦੇ ਦਿੱਤਾ ਤੇ ਉਹਨਾਂ ਦੀ ਟਿਕਟ ਟਿਕਰਵਾ ਕੇ ਉਹਨੂੰ ਵਾਪਸ ਮੰਗਵਾ ਰਹੇ ਆ ਤੇ ਉਹ ਦੋ ਭੈਣਾਂ ਦਾ ਇਕੱਲਾ ਭਾਈ ਹੈ ਜਿਹਨੇ ਇਹਨਾਂ ਕੋਲ ਜਿਹੜੀ ਉਮਰ ਜੀ ਦੀ ਹੈਗੀ ਹੈ ਹਜੇ 25 ਸਾਲ ਤੇ ਟੀਵੀ ਇਥੇ ਨੇੜੇ-ਤੇੜੇ ਦੇ ਜਿਨ੍ਹਾਂ ਨੇ ਇਹਨੇ ਜੋਖੋਂ ਦੇ ਵਿੱਚ ਉਸ ਇਹ ਨੌਜਵਾਨ ਨੂੰ ਪਾਇਆ ਕਿਸੇ ਪਰਿਵਾਰ ਗੁੜਾ ਗਰੀਬ ਆ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਜਿਹਦੇ ਮਾਪੇ ਪਤਾ ਨਹੀਂ ਕਿਤਾ ਕਰਜ਼ਾ ਚੱਕ ਕੇ ਉਹ ਏਜੰਟਾਂ ਨੂੰ ਪੈਸੇ ਦਿੰਦੇ ਰਹੇ ਤੇ ਮਾਪੇ ਨੇ ਕੋਈ ਉਹਨਾਂ ਨੂੰ ਜਿਹੜਾ ਹੈਗਾ ਸਿਆਹ ਮਹੀਨਿਆਂ ਦੇ ਵਿੱਚ ਉਹਨਾਂ ਨੇ ਗੱਲ ਨਹੀਂ ਕਰਵਾਈ ਹੁਣ ਜਦੋਂ ਉਹ ਨੌਜਵਾਨ ਬਾਹਰ ਧੌੜ ਕੇ ਆਇਆ ਤੇ ਉਹ ਅੰਬੈਸੀ ਦੇ ਸੰਪਰਕ ਦੇ ਵਿੱਚ ਆਇਆ ਜਿਹੜਾ ਐਸ਼ਵਲੀ ਜਿਹੜਾ ਹੈ ਉਹ ਸੁਰੱਖਿਤਾ ਤੇ ਉਹਨਾਂ ਦੀ ਜਿਹੜੀ ਹੈਗੀ ਹੈ ਪਾਸਪੋਰਟ ਉਹਨੂੰ ਮਿਲ ਗਿਆ ਸਾਡੇ ਕੋਲ ਜਦੋਂ ਵੀ ਇਹ ਪਰਿਵਾਰ ਆਇਆ ਸੀ ਸਾਰਾ ਐਮੈਸੀ ਦੇ ਨਾਲ ਸੰਪਰਕ ਕੀਤਾ ਤੇ ਹੁਣ ਉਹਨਾਂ ਦੀ ਟਿਕਟ ਭੇਜ ਕੇ ਉਹਨੂੰ ਜਿਹੜਾ ਹੈਗਾ ਵਾਪਸ ਮੰਗਵਾਇਆ ਜਾ ਰਿਹਾ ਅਸੀਂ ਬੇਨਤੀ ਕਰਾਂਗੇ ਉਹ ਮਾਪੇ ਜਿਹੜੇ ਇਸ ਨੂੰ ਦੇਖ ਰਹੇ ਆ ਤੇ ਜਿਹੜੇ ਬੱਚੇ ਬਾਹਰ ਜਾਣ ਵਾਸਤੇ ਜਿਹੜੇ ਹੈਗੇ ਹਰ ਤਰ੍ਹਾਂ ਹਰ ਵੀ ਵਰਤ ਰਹੇ ਅਸੀਂ ਹਾਜ਼ਰ ਹੋ ਕੇ ਬੇਨਤੀ ਕਰਾਂਗੇ ਕਿ ਇੱਥੇ ਅੱਧੀ ਖਾ ਲੋ ਇੰਥੇ ਵੀ ਮਿਹਨਤ ਕੀਤੇ ਪੰਜਾਬ ਦੇ ਵਿੱਚ ਵੀ ਕੋਈ ਰੋਜ਼ਗਾਰ ਦੀ ਜਿਹੜੀ ਹੈਗੀ ਆ ਘਾਟ ਨਹੀਂ ਰੋਟੀ ਮਿਲਦੀ ਆ ਪਰ ਅਸੀਂ ਬਹੁਤਾ ਕੁਝ ਇਹੋ ਜੇ ਸੁਪਨੇ ਲੈ ਕੇ ਜਦੋਂ ਨਿਕਲਦੇ ਆ ਤੇ ਫਿਰ ਅਸੀਂ ਜਾਣੇ ਵੀ ਗਲਤ ਤਰੀਕੇ ਦੇ ਨਾਲ ਹਾਂ ਦੇ ਵਿਦੇਸ਼ਾਂ ਨੂੰ ਜਾਣਾ ਕੋਈ ਗੱਲ ਨਹੀਂ ਜਾਣਾ ਚਾਹੀਦਾ ਸਾਨੂੰ ਵਰਕ ਪਰਮਿਟ ਤੇ ਜਾਓ ਵੀਜ਼ੇ ਨਾਲ ਜਿਹੜਾ ਹੈ ਸਹੀ ਵੀਜ਼ਾ ਲੈ ਕੇ ਜਾਓ ਤੇ ਉਹਦੇ ਨਾਲ ਉਹਦੇ ਦੀ ਸਰਕਾਰ ਵੀ ਜਿਹੜੀ ਹੈਗੀ ਸਾਡੀ ਉਹ ਨਾਲ ਖੜਦੀ ਆ ਪਰ ਜਦੋਂ ਅਸੀਂ ਗਲਤ ਤਰੀਕਿਆਂ ਦੇ ਨਾਲ ਕਿਸੇ ਮੁਲਕ ਦੇ ਵਿੱਚ ਐਂਟਰ ਹੋ ਜਾਂਦੇ ਆ ਜਿਸ ਤਰ੍ਹਾਂ ਕੋਈ ਬਾਹਰਲੇ ਮੁਲਕ ਜੋ ਸਾਡੇ ਮੁਲਕ ਦੇ ਵਿੱਚ ਐਂਟਰ ਹੋ ਕੇ ਆ ਹੋ ਜਾਂਦਾ ਇਸੇ ਤਰ੍ਹਾਂ ਦਾ ਹੀ ਮਾਹੌਲ ਜਿਹੜਾ ਹੈਗਾ ਕਈ ਮੁਲਕ ਜਿਹੜੇ ਹੈਗੇ ਆ ਇਦੋਂ ਵੀ ਜਿਹੜਾ ਹੈਗਾ ਉਹਨਾਂ ਦੇ ਨਾਲ ਕਠੋਰ ਰੁਪਈਆ ਅਪਣਾਉਂਦੇ ਆ ਜਿਸ ਤਰ੍ਹਾਂ ਦਾ ਏਜੰਟ ਜਿਹੜੇ ਡੌਕਰ ਆ ਆ ਜਿਹੜੇ ਡੁੱਬਕੀ ਲਗਾ ਕੇ ਦਾ ਜੰਗਲਾ ਵਿੱਚ ਦੀ ਲਗਾਉਂਦੇ ਆ ਉਹਨਾਂ ਦੇ ਅੱਗੇ ਵੀ ਬਹੁਤ ਕਹਾਣੀਆਂ ਆਪਾਂ ਦੇਖੀਆਂ ਆ ਦੇਖਿਆ ਕਿਸ਼ਤੀਆਂ ਵੀ ਡੁੱਬਦੀਆਂ ਸੀ ਦੇਖਿਆ ਜਿਹਦੇ ਦੇ ਵਿੱਚ ਮਲਟਾ ਕਾਂਡ ਹੋਇਆ ਬਹੁਤ ਇਹੋ ਜਿਹੇ ਲਗਾਤਾਰ ਕਾਂਡ ਹੋ ਰਿਹਾ ਸੋ ਅਸੀਂ ਬੇਨਤੀ ਕਰਾਂਗੇ ਉਹਨਾਂ ਨੌਜਵਾਨਾਂ ਨੂੰ ਵੀ ਤੇ ਉਹਨਾਂ ਦੇ ਮਾਪੇ-ਬਾਪ ਨੂੰ ਵੀ ਇਹੋ ਜਿਹੇ ਜਿਹੜੇ ਹੱਸ ਕੰਡੇ ਨਾ ਬਣਾਓ ਸੋ ਇਹ ਨੌਜਵਾਨ ਇੱਕ ਇਹਦੇ ਤੋਂ ਸਾਨੂੰ ਸਬਕ ਲੈਣਾ ਚਾਹੀਦਾ ਇਹਦੀ ਹੱਡ ਬੀਤੀ ਜੇ ਸੁਣਾਂਗੇ ਤੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ ਕਿਸ ਤਰ੍ਹਾਂ ਉਹਨਾਂ ਨੇ ਤਸੀਹੇ ਦੇ ਦੇ ਕੇ ਦੇ ਨਾਲ ਦੇ ਤਿੰਨ ਜਿਹੜੇ ਹੈਗੇ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਬਚ ਕੇ ਆ ਗਏ ਜੋ ਵੀ ਕਿ ਤੁਹਾਨੂੰ ਪਹਿਲਾਂ ਪਤਾ ਹੀ ਹੈ ਕਿ ਸਾਡੇ ਨੌਜਵਾਨ ਵਿਦੇਸ਼ਾਂ ਜਾਣ ਦੇ ਹੌਟ ਦੇ ਵਿੱਚ ਲਗਾਤਾਰ ਵੱਖ-ਵੱਖ ਮੌਲਕਾਂ 'ਚ ਫਸ ਜਾਂਦੇ ਆ ਜੰਗਲਾਂ 'ਚ ਫਸ ਜਾਂਦੇ ਆ ਨਿਯਾਜ ਫਾਇਦਾ ਉਹਨਾਂ ਦਾ ਅੱਡੇ ਜਿਹੜੇ ਇੱਥੇ ਜਾਂਟਾ ਉਠਾਉਂਦੇ ਆ ਤੇ ਜਿੱਥੇ ਅ ਕਈ ਜਿਹੜੇ ਨੌਜਵਾਨ ਆਉਂ ਰਾਹ ਦੇ ਵਿੱਚ ਮੌਤ ਦੇ ਘਾਟ ਵੀ ਉਤਾਰੇ ਜਾਂਦੇ ਆ ਤੇ ਕਈ ਨੌਜਵਾਨ ਜਿਹੜੇ ਹੈਗੇ ਆ ਤਸੀਹੇ ਚੰਕੇ ਅ ਵਾਪਿਸ ਵੀ ਮੁੜਦੇ ਆ ਪਰ ਲਗਾਤਾਰ ਜਿਹੜੀ ਬਾਹਰ ਜਾਣ ਦੀ ਹੋੜ ਆ ਇਹਨੇ ਬਹੁਤ ਘਰ ਜਿਹੜੇ ਹੈਗੇ ਬਰਬਾਦ ਕੀਤੇ ਆ ਅ ਇੱਕ ਜਿਹ ਲਈ ਤੋਂ ਮਗਰੋਂ ਜਿਹੜੀ ਹੈ ਸਾਨੂੰ ਇੱਕ ਜਿਹੜਾ ਹੈ ਮੁੰਡਾ ਬਲਵਿੰਦਰ ਸਿੰਘ ਜਿਹੜਾ ਕਪੂਰਸੀਲੇ ਦਾ ਰਹਿਣ ਵਾਲਾ ਜਿਹੜਾ ਕੋਲੰਬੀਆ ਦੇ ਜੰਗਲਾਂ ਦੇ ਵਿੱਚ ਤਕਰੀਬਨ 5 ਮਹੀਨੇ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ ਤੇ ਉਹਦੇ ਜਿਹੜੇ ਤਿੰਨ ਸਾਥੀ ਸੀਗੇ ਉਹਨਾਂ ਨੂੰ ਅਕਾਇਤ ਸਿਹੇ ਦੇ ਕੇ ਉਹਨਾਂ ਦੇ ਉੱਤੇ ਤੱਤੇ ਕਰਕੇ ਰਾਡ ਲਾਉਂਦੇ ਰਹੇ ਉਹਨਾਂ ਦੇ ਉੱਤੇ ਪਲਾਸਟਿਕ ਦਾ ਮੂਮ ਢਾਲ ਕੇ ਪਾਉਂਦੇ ਰਹੇ ਤੇ ਕਿਸੇ ਤਰੀਕੇ ਦੇ ਨਾਲ ਜਿਹੜਾ ਬਲਵਿੰਦਰ ਸਿੰਘ ਇਹ ਉਥੋਂ ਭੱਜਣ ਵਿੱਚ ਸਫਲ ਹੋ ਗਿਆ ਜਿਹਨੇ ਸਾਡੇ ਨਾਲ ਸੰਪਰਕ ਕੀਤਾ ਹੁਣ ਉਹਨੂੰ ਵੈਸੇ ਪਾਸਪੋਰਟ ਜਿਹੜਾ ਹੈਗਾ ਵਾਈਟ ਪਾਸਪੋਰਟ ਉਹਨੂੰ ਮਿਲ ਗਿਆ ਵੈਸੀ ਨੇ ਦੇ ਦਿੱਤਾ ਤੇ ਉਹਨਾਂ ਦੀ ਟਿਕਟ ਕਰਵਾ ਕੇ ਉਹਨੂੰ ਵਾਪਸ ਮੰਗਵਾ ਰਹੇ ਹਾਂ ਤੇ ਉਹ ਦੋ ਭੈਣਾਂ ਦਾ ਇਕੱਲਾ ਭਾਈ ਹੈ ਜਿਹਨੇ ਇਹਨਾਂ ਕੋਲ ਜਿਹੜੀ ਉਮਰ ਜੀ ਦੀ ਹੈਗੀ ਹੈ ਹਜੇ 25 ਸਾਲ ਤੇ ਟੂਬੇ ਇਥੇ ਨੇੜੇ ਤੇ ਡੇ ਦੇ ਜਿਨ੍ਹਾਂ ਨੇ ਉਹ ਇਹਨੇ ਜੋਖੋਂ ਦੇ ਵਿੱਚ ਉਸ ਨੌਜਵਾਨ ਨੂੰ ਪਾਇਆ ਕਿਸੇ ਪਰਿਵਾਰ ਗੁੜਾ ਗਰੀਬ ਆ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਜਿਹਦੇ ਮਾਪੇ ਪਤਾ ਨਹੀਂ ਕਿਦਾਂ ਕਰਜ਼ਾ ਚੱਕ ਕੇ ਉਹ ਏਜੰਟਾਂ ਨੂੰ ਪੈਸੇ ਦਿੰਦੇ ਰਹੇ ਤੇ ਮਾਪੇ ਨੇ ਕੋਈ ਉਹਨਾਂ ਨੂੰ ਜਿਹੜਾ ਹੈਗਾ ਸਿਆਹ ਮਹੀਨਿਆਂ ਦੇ ਵਿੱਚ ਉਹਨਾਂ ਨੇ ਗੱਲ ਨਹੀਂ ਕਰਵਾਈ ਹੁਣ ਜਦੋਂ ਉਹ ਨੌਜਵਾਨ ਬਾਹਰ દોੜ ਕੇ ਆਇਆ ਤੇ ਉਹ ਅੰਬੈਸੀ ਦੇ ਸੰਪਰਕ ਦੇ ਵਿੱਚ ਆਇਆ ਤੇ ਇਸ ਵੇਲੇ ਜਿਹੜਾ ਹੈ ਉਹ ਸੁਰੱਖਿਤਾ ਤੇ ਉਹਨਾਂ ਦੀ ਜਿਹੜੀ ਹੈਗੀ ਹੈ ਪਾਸਪੋਰਟ ਉਹਨੂੰ ਮਿਲ ਗਿਆ ਸਾਡੇ ਕੋਲ ਜਦੋਂ ਵੀ ਇਹ ਪਰਿਵਾਰ ਆਇਆ ਸੀ ਸਾਰਾ ਅੰਬੈਸੀ ਦੇ ਨਾਲ ਸੰਪਰਕ ਕੀਤਾ ਤੇ ਹੁਣ ਉਹਨਾਂ ਦੀ ਟਿਕਟ ਭੇਜ ਕੇ ਉਹਨੂੰ ਜਿਹੜਾ ਹੈਗਾ ਵਾਪਸ ਮੰਗਵਾਇਆ ਜਾ ਰਿਹਾ ਅਸੀਂ ਬੇਨਤੀ ਕਰਾਂਗੇ ਉਹ ਮਾਪੇ ਜਿਹੜੇ ਇਸ ਨੂੰ ਦੇਖ ਰਹੇ ਆ ਤੇ ਜਿਹੜੇ ਬੱਚੇ ਬਾਹਰ ਜਾਣ ਵਾਸਤੇ ਅ ਜਿਹੜੇ ਹੈਗੇ ਹਰ ਤਨ ਹਰ ਵੀ ਵਰਤਦੇ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਇੱਥੇ ਅੰਧੀ ਖਾ ਲੋ ਇੱਥੇ ਵੀ ਮਿਹਨਤ ਕੀਤੇ ਪੰਜਾਬ ਦੇ ਵਿੱਚ ਵੀ ਕੋਈ ਰੋਜ਼ਗਾਰ ਦੀ ਜਿਹੜੀ ਹੈਗੀ ਆ ਘਾਟ ਨਹੀਂ ਰੋਟੀ ਮਿਲਦੀ ਆ ਪਰ ਅਸੀਂ ਬਹੁਤਾ ਕੁਝ ਇਹੋ ਜੇ ਸੁਪਨੇ ਲੈ ਕੇ ਜਦੋਂ ਨਿਕਲਦੇ ਆ ਤੇ ਫਿਰ ਅਸੀਂ ਜਾਣੇ ਵੀ ਗਲਤ ਤਰੀਕੇ ਦੇ ਨਾਲ ਹਾਂ ਦੇ ਵਿਦੇਸ਼ਾਂ ਨੂੰ ਜਾਣਾ ਕੋਈ ਗੱਲ ਨਹੀਂ ਜਾਣਾ ਚਾਹੀਦਾ ਸਾਨੂੰ ਵਰਕ ਪਰਮਿਟ ਤੇ ਜਾਓ ਵੀਜ਼ੇ ਨਾਲ ਜਿਹੜਾ ਹੈ ਸਹੀ ਵੀਜ਼ਾ ਲੈ ਕੇ ਜਾਓ ਤੇ ਉਹਦੇ ਨਾਲ ਉਹਦੇ ਦੀ ਸਰਕਾਰ ਵੀ ਜਿਹੜੀ ਹੈਗੀ ਸਾਡੀ ਉਹ ਨਾਲ ਖੜਦੀ ਆ ਪਰ ਜਦੋਂ ਅਸੀਂ ਗਲਤ ਤਰੀਕਿਆਂ ਦੇ ਨਾਲ ਕਿਸੇ ਮੁਲਕ ਦੇ ਵਿੱਚ ਐਂਟਰ ਹੋ ਜਾਂਦੇ ਆ ਜਿਸ ਤਰ੍ਹਾਂ ਕੋਈ ਬਾਹਰਲੇ ਮੁਲਕ ਤੋਂ ਸਾਡੇ ਮੁਲਕ ਦੇ ਵਿੱਚ ਐਂਟਰ ਹੋ ਕੇ ਆ ਹੋ ਜਾਂਦਾ ਇਸੇ ਤਰ੍ਹਾਂ ਦਾ ਹੀ ਮਾਹੌਲ ਜਿਹੜਾ ਹੈਗਾ ਕਈ ਮੁਲਕ ਜਿਹੜੇ ਹੈਗੇ ਆ ਇਹਦੋਂ ਵੀ ਜਿਹੜਾ ਹੈਗਾ ਉਹਨਾਂ ਦੇ ਨਾਲ ਕਠੋਰ ਰਵਈਆ ਅਪਣਾਉਂਦੇ ਆ ਜਿਸ ਤਰ੍ਹਾਂ ਦਾ ਏਜੰਟ ਜਿਹੜੇ ਡੌਕਰ ਆ ਜਿਹੜੇ ਡੁੱਬਕੀ ਲਗਾ ਕੇ ਦਾ ਝੰਗਲਾ ਵਿੱਚ ਦੀ ਲੰਗਾਉਂਦੇ ਆ ਉਹਨਾਂ ਦੀ ਅੱਗੇ ਵੀ ਬਹੁਤ ਕਹਾਣੀਆਂ ਆਪਾਂ ਦੇਖੀਆਂ ਆ ਦੇਖਿਆ ਕਿਸ਼ਤੀਆਂ ਵੀ ਡੁੱਬਦੀਆਂ ਸੀ ਦੇਖਿਆ ਜਿਹਦੇ ਦੇ ਵਿੱਚ ਮਾਲਟਾ ਕਾਂਡ ਹੋਇਆ ਬਹੁਤ ਇਹੋ ਜਿਹੇ ਲਗਾਤਾਰ ਕਾਂਡ ਹੋ ਰਿਹਾ ਸੋ ਅਸੀਂ ਬੇਨਤੀ ਕਰਾਂਗੇ ਉਹਨਾਂ ਨੌਜਵਾਨਾਂ ਨੂੰ ਵੀ ਤੇ ਉਹਨਾਂ ਦੇ ਮਾਪੇ-ਮਾਪ ਨੂੰ ਵੀ ਇਹੋ ਜਿਹੇ ਜਿਹੜੇ ਹਸਕੰਡੇ ਨਾਂ ਬਣਾਓ ਸੋ ਇਹ ਨੌਜਵਾਨ ਇੱਕ ਇਹਦੇ ਤੋਂ ਸਾਨੂੰ ਸਬਕ ਲੈਣਾ ਚਾਹੀਦਾ ਇਹਦੀ ਹੱਡ ਬੀਤੀ ਦੇ ਸੁਣਾਗੇ ਤੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ ਕਿਸ ਤਰ੍ਹਾਂ ਉਹਨਾਂ ਨੇ ਤਸੀਹੇ ਦੇ ਦੇ ਕੇ ਦੇ ਨਾਲ ਦੇ ਤਿੰਨ ਜਿਹੜੇ ਹੈਗੇ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ ਇਹ ਕਿਸੇ ਨਾ ਕਿਸੇ ਤਰੀਕੇ ਨਾਲ ਬਚ ਕੇ ਆ ਗਏ ਆ